ਨਹੀਂ, ਇਹ ਨਹੀਂ ਨਵਾਉਂਦਾ ਹੈਗਾ ਤੈਨੂੰ। ਚੱਲ ਡਿਪਟੀ, ਬਾਹਰ ਚੱਲੀਏ।
ਹਾਂ, ਦੇਖਿਆ।
ਮੈਂ ਨਵਾਉਣੀ ਹੈ ਤੈਨੂੰ। ਦੇਖ ਲੈ ਵਿਚਾਰਾ ਕਿਵੇਂ ਭੱਜਿਆ ਉਹ। ਖੋਲੀ ਗੇਟ।
ਉਹ ਟੱਪ ਜੀ ਰਹਿ ਗਈ।
ਹੋਰ ਕੀ ਆ, ਮੋਟਰ ਲਾ ਕੇ ਆਉਣੀ ਆ ਡਿਪਟੀ, ਰੁਕ ਜਾ। ਠੰਡੇ ਠੰਡੇ। ਇਹਦਾ ਸ਼ੈਂਪੂ ਕਿੱਥੇ ਆ?
ਸ਼ੈਂਪੂ ਤਾਂ ਹੈ ਹੀ ਨਹੀਂ।
ਹਾਂ, ਪਿਆ ਸੀਗਾ, ਮੈਂ ਦੇਖਿਆ ਆਪਾਂ।
ਉਹ ਡੱਬ ਸ਼ੈਂਪੂ ਨਾਲ ਭਰਾ ਦੂ ਨਹੀਂ ਹੁੰਦਾ।
ਅੱਛਾ, ਕੁਛ ਹੋਰ ਕਲੀਨਿਕ ਪਲੱਸ ਨਾਲ ਨਾ ਨਵਾ ਦਾ। ਆ ਗਈ ਡਿਪਟੀ, ਤੈਨੂੰ ਮੈਂ ਹੀ ਨਵਾਉਣੀ ਆ। ਆ ਗਈ ਅੱਗੇ। ਆ ਜਾ ਡਿਪਟੀ, ਖਰਚਾ ਮਾਰ ਕੇ ਚੱਕ ਲਿਆ। ਆ ਜਾ, ਆ ਜਾ। ਲੈ ਉਹ ਠੰਡੇ, ਭੱਜੀ ਨਾ, ਭੱਜੀ ਨਾ, ਤੈਨੂੰ ਕੁੱਟੂ ਮੈਂ। ਆ ਜਾ। ਮੈਂ ਬਾਲਟੀ ਪਾਣੀ ਦੀ ਭਰ ਲਾ ਵਾਧੂ ਹੋਰ ਇੱਕ ਬਾਲਟੀ, ਰੁਕ ਜਾ। ਤੇ ਹਰਮਨ ਨੂੰ ਪਤਾ ਲੱਗ ਗਿਆ, ਉਹ ਭੱਜ ਗਿਆ ਕੋਠੇ ਤੇ। ਕੀ ਕਰਨ ਗਿਆ ਤੂੰ ਕੋਠੇ ਤੇ? ਆ ਜਾ, ਨਹਾ ਲਾ, ਗਰਮੀ ਬਹੁਤ ਆ। ਠੰਡੇ ਠੰਡੇ ਪਾਣੀ ਸੇ ਨਹਾ ਲੈ, ਨਹਾ ਲੈ। ਚੱਲ ਉੱਥੇ ਪਾਣੀ ਕੋਲੇ। ਹੁਣ ਇਹਨੂੰ ਐ ਲੁਕਦਾ ਫਿਰਦਾ, ਨਹਾਉਣ ਤੋਂ ਕਿੰਨਾ ਟਲਦਾ ਇਹ। ਆ ਜਾ, ਆ ਚੱਲੀਏ, ਠੰਡਾ ਠੰਡਾ ਹੋ ਜਾਏਗਾ। ਠੰਡੇ ਠੰਡੇ ਪਾਣੀ ਨਾਲ ਮੋਟਰ ਲਾਈ ਹੋਈ ਆ। ਆ ਜਾ, ਨਹਾ ਕੇ ਸਾਰਾ ਦਿਨ ਮੌਜਾਂ। ਆ ਜਾ, ਆ ਜਾ, ਭੱਜੇ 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 ਭੱਜੇ। ਉੱਥੇ ਚੱਲ, ਉੱਤੇ ਨਾ ਜਾਈਂ, ਫਿਰ ਲੈ ਕੇ ਆਉਂ ਡੰਡੇ ਨਾਲ ਤੈਨੂੰ ਮੈਂ। ਹੁਣ ਪਾਈ ਗੱਡੀ ਥੱਲੇ ਲੂ, ਤੂੰ ਡੰਡੇ ਨਾਲ ਹੀ ਕੱਢਣਾ ਪਏਗਾ। ਫਿਰ ਮੈਂ ਡੰਡਾ ਲੈ ਕੇ ਆਈ, ਖੜ ਜਾ। ਹੁਣ ਗੱਡੀ ਥੱਲੇ ਵੜ ਗਿਆ ਇਹ, ਦੱਸ ਕੋਈ ਕੀ ਕਰੂਗਾ ਇਹਦਾ? ਕੋਠੇ ਤੇ ਫੇਰ ਵਾ ਕੇ ਆ ਜਾ। ਕੋਠੇ ਤੇ ਫੇਰ ਚਲਾ ਗਿਆ, ਬੜਾ ਹੈਰਾਨ ਕਰਿਆ ਇਹਨੇ ਤਾਂ। ਆ ਜਾ, ਅੱਛਾ, ਤੇ ਆਪਾਂ ਬਾਹਰੇ ਚੱਲਦੇ ਆ, ਬਾਹਰੇ ਚੱਲੀਏ। ਆ ਜਾ, ਆ ਚੱਲੀਏ ਬਾਹਰੇ। ਆ ਜਾ, ਆ ਜਾ, ਆ ਜਾ ਕਾਟੂ। ਚੱਲ ਆਪਾਂ ਬਾਹਰੇ ਚੱਲੀਏ। ਹੁਣ ਬਾਹਰੇ ਤੈਨੂੰ ਕੌਣ ਲੈ ਕੇ ਜਾਊ? ਪਹਿਲਾਂ ਮੈਨੂੰ ਆਇਆ ਤੇਰੇ ਸੰਗਲ ਕਿੱਥੇ ਹੋਏ? ਚੱਲ ਚੱਲੀਏ, ਚੱਲ ਉੱਥੇ ਚੱਲ। ਨਹਾਉਣਾ ਨਹੀਂ, ਗਰਮੀ ਆ। ਆ ਜਾ, ਆ ਜਾ, ਆ ਜਾ, ਖਿੱਚਦੇ ਨਹੀਂ ਮੈਂ ਤੈਨੂੰ। ਆ ਜਾ, ਉੱਥੇ ਚੱਲ ਫਰਸ਼ ਤੇ ਚੱਲ ਉੱਥੇ। ਓਏ ਤੁਰ ਪਾ, ਜਿਹਨੇ ਲਿਆਂਦਾ ਤਾਂ ਹੱਥ ਵੀ ਨਹੀਂ ਲਾਉਂਦਾ ਹੈਗਾ ਤੇਰੇ। ਮੈਨੂੰ ਇਹ ਵੀ ਚੱਲ ਗਰਮੀ ਆ। ਸ਼ੈਂਪੂ ਆ ਇਹਦਾ ਮੁੱਕਿਆ ਪਿਆ ਹੈਗਾ, ਚੱਲ ਨੱਕ ਤਾਂ।
ਹਰਮਨਾ ਨੀਲਾ ਜਿਹਾ ਦਾ ਸ਼ੈਂਪੂ ਸੀ। ਚਲ ਲਿਆ ਕੇ ਛੱਡਤਾ ਉਹਨੇ, ਇੱਕ ਦਿਨ ਨੀ ਇਹਦਾ ਨਾਂ ਲੈਂਦਾ ਵੀ ਮੈਂ ਨਵਾ ਲੈਣੀ ਕਰਨੀ ਆ ਵਿਚਾਰੇ ਨੂੰ। ਇੱਧਰ ਹੋਵੇ ਤੂੰ ਵੀ। ਮੇਰੇ ਹੀ ਗਲ ਦਾ ਹਾਰ ਬਣਾ ਕੇ ਧਰਤਾ ਇਹਨੇ। ਨਾ ਦੁੱਧ ਨਾ ਰੋਟੀ ਇਹਨੂੰ ਨਾ ਕੁਛ ਹੋਰ। ਇੱਕ ਗਰਮੀ ਇੰਨੀ ਜ਼ਿਆਦਾ ਹੋਈ ਪਈ ਆ, ਅੱਜ ਤਾਂ ਬਾਹਲੀ ਆ ਤੇ ਮੇਰੇ ਝਾੜੂ ਪੋਚੇ ਵੀ ਪਏ ਨੇ ਕਰਨ ਦੇ ਕਰਨ ਤੋਂ। ਇੱਧਰ ਨੂੰ ਹੋ ਚੰਗਾ, ਇੱਧਰ ਨੂੰ ਤਾਂ ਹੋ ਜਾ। ਆਰਾਮ ਆਉਂਦਾ ਨਾ ਤੈਨੂੰ, ਭੱਜਦਾ ਸੀ ਕੋਠਿਆਂ ਤੇ ਤੂੰ ਨਹਾਉਣ ਤੋਂ। ਇਹ ਹੈ ਡੀਪੀ ਕਿੰਨਾ ਤੈਨੂੰ ਆਰਾਮ ਆਉਂਦਾ ਏ। ਚੰਗਾ ਇੱਧਰ ਕਰ, ਇੱਧਰ ਨੂੰ ਕਰੀ ਆਹ ਬਾ ਲੱਤ ਧੋਵਾਂ। ਉਧਰ ਹੋ ਜਾ ਭਰਾਵਾ, ਕੇਅਰ ਉਹਨੇ ਬਿਲਕੁਲ ਨੀ ਤੇਰੀ ਕਰਨੀ ਹੁੰਦੀ ਹੈਗੀ। ਇੱਧਰ ਹੋ ਚੰਗਾ, ਮੂੰਹ ਬਾਅਦ ਚ, ਮੂੰਹ ਤੇ ਬਾਅਦ ਚ ਪਾਉਂ, ਫਿਰ ਤੂੰ ਝਣਕੇਗਾ। ਭੱਜੀ ਨਾ, ਭੱਜਣ ਦੀ ਕੋਸ਼ਿਸ਼ ਦੇ ਵਿੱਚ ਆ, ਰੁਕ ਜਾ। ਮੂੰਹ ਤੇ ਤਾਂ ਪਵਾ ਲਾ, ਫਿਰ ਭੱਜ ਜੀ, ਫਿਰ ਚਲੇ ਜਾਈਂ ਉੱਧਰ। ਓਏ ਮੂੰਹ ਤੇ ਪਾਣੀ ਪਵਾ ਲਾ ਭਰਾਵਾ, ਇੱਧਰ ਨਾ ਗਿੱਲਾ ਕਰੀ ਤੂੰ, ਠੀਕ ਹੈ ਨਾ? ਸੋਹਣਾ ਸੋਹਣਾ ਹੋ ਗਿਆ ਦੇਖ ਲਾ। ਹਾਂ ਓਏ ਸੋਹਣਾ ਸੋਹਣਾ ਹੋ ਗਿਆ ਕਾਕੇ। ਹੁਣ ਸੌਂ ਜੀ ਆਰਾਮ ਸੇ, ਹਨਾ? ਹਜੇ ਮੂੰਹ ਨਾ ਝਣਕ ਦੀ, ਤੈਨੂੰ ਕੁੱਟ ਪੈਣੀ ਆ ਫਿਰ ਜੇ ਮੂੰਹ ਝਣਕਦਾ ਤਾਂ। ਮੂੰਹ ਤੇ ਤਾਂ ਮੈਂ ਸਰਫ ਵੀ ਆਹ ਨਹੀਂ ਪਾਇਆ ਤੇਰਾ ਸ਼ੈਂਪੂ। ਇਹ ਕਿੰਨੇ ਵਾਲ ਉਤਰੇ। ਰੁਕ ਜਾ ਰੁਕ ਜਾ, ਹਜੇ ਨਾ ਭੱਜੇ। ਭੱਜਣਾ ਮਤ ਰੇ, ਭੱਜਣਾ ਮਤ ਰੇ। ਚਲਾ ਬਾਲਟੀ ਧੁੱਪੇ ਲੈ ਕੇ ਜਾਵਾਂਗੇ ਇਹਨੂੰ।
ਹਜੇ ਨਹੀਂ ਅੰਦਰ ਜਾਣਾ ਹੈਗਾ ਤੂੰ? ਅਭੀ ਨਹੀਂ ਅੰਦਰ ਲੈ ਕੇ ਜਾਊਂਗੀ ਤੈਨੂੰ ਮੈਂ। ਮੇਰੇ ਤੋਂ ਬਿਨਾਂ ਕੋਈ ਨਹੀਂ ਨਵਾਉਂਦਾ ਤੈਨੂੰ। ਨਵਾਉਂਦਾ ਤੈਨੂੰ ਮੇਰੇ ਤੋਂ ਬਿਨਾਂ ਕੋਈ ਹੈ? ਮੇਰੇ ਤੋਂ ਬਿਨਾਂ ਕੋਈ ਨਵਾਉਂਦਾ? ਪਹਿਲਾਂ ਮੈਨੂੰ ਇਹ ਦੱਸ, ਮੈਂ ਹੀ ਨਵਾਉਂਦੀ ਹਾਂ ਤੈਨੂੰ। ਤਾਂ ਉੱਥੇ ਛਾਵੇਂ ਹੋ ਜਾ, ਬਹਿ ਜਾ ਟਿੱਕੇ ਉੱਥੇ। ਭੱਜਿਆ ਫਿਰਦਾ ਹੁਣ। ਸੋਹਣਾ ਹੋ ਗਿਆ ਨਾ, ਨੋਨਾ ਹੋ ਗਿਆ ਬਈ ਸੇਫਟੀ ਰਾਮ ਤਾਂ ਨੋਨਾ ਨੋਨਾ ਹੋ ਗਿਆ। ਦੇਖ ਲੈ ਝਾਕਦਾ ਮੇਰੇ ਕੰਨੀ। ਹਜੇ ਮੈਂ ਵੀ ਨਹੀਂ ਜਾਂਦੀ ਇਹਨੂੰ, ਇਹ ਵੀ ਇਹ ਜਾਊ ਤੇ ਮੈਂ ਨਾਲ ਦੀ ਨਾਲ ਹੋ ਜਾਊਂ ਅੰਦਰ ਹਨਾ। ਮੈਂ ਵੀ ਨਹੀਂ ਜਾਣਾ ਹਜੇ, ਮਸੀ ਕਾਬੂ ਆਇਆ ਅੱਜ ਤੂੰ। ਆਇਆ ਚੱਲ ਉਰੇ ਆ ਜਾ। ਆਜੋ ਆਜੋ ਆਜੋ, ਕੋਠੇ ਤੇ ਚੱਲੀਏ ਆਪਾਂ। ਚਲੋ ਜੀ ਮੈਂ ਜਾਣੀ ਆ ਕੋਠੇ ਤੇ। ਚਲੋ ਚਲੋ ਚੱਲੀਏ, ਚਲੋ ਚੱਲੀਏ। ਕੋਠੇ ਦੇ ਨੌ ਨੂੰ ਆਊਗਾ। ਚੱਲ ਬਹਿ ਜਾ ਹੁਣ, ਬੈਠਾ ਰਹਿ, ਸੁੱਕ ਜਾ ਚੰਗੀ ਤਰ੍ਹਾਂ, ਫਿਰ ਅੰਦਰ ਚੱਲੇ, ਠੀਕ ਹੈ ਨਾ ਚਿਪਟੀ? ਚਲੇ ਅੰਦਰ ਚੱਲੀਏ, ਗਰਮੀ ਬਹੁਤ ਆ ਜੀ, ਅੱਜ ਤਾਂ ਗਰਮੀ ਬਹੁਤ ਜ਼ਿਆਦਾ। ਹਜੇ ਮੈਂ ਝਾੜੂ ਪੋਚਾ ਕਰਨਾ, ਟਾਈਮ ਹੋ ਚੁੱਕੇ ਨੇ ਸਾਢੇ ਅੱਠ ਹੋ ਚੁੱਕੇ ਨੇ। ਮਸੀ ਮਸੀ ਹੱਥ ਆਉਂਦਾ ਇਹ ਡੌਗੀ ਜਿਹਾ ਹਨਾ। ਮੈਂ ਕਿਹਾ ਚਲੋ ਅੱਜ ਇਹਨੂੰ ਨਵਾਵਾਂ ਵਿਚਾਰੇ ਨੂੰ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ। ਪੰਜ ਛੇ ਦਿਨ ਹੋ ਗਏ ਸੀ ਨਵਾਏ ਨੂੰ, ਤਾਂ ਕਰਕੇ ਇਹਨੂੰ ਝੰਮਿਆ ਹੀ ਮੈਂ ਅੱਜ ਸਵੇਰੇ ਸਵੇਰੇ। ਝੰਬੜਾ ਹੀ ਹੋਇਆ, ਇਹ ਟਲਦਾ ਬਹੁਤ ਆ, ਕਦੇ ਉੱਤੇ ਭੱਜ ਜਾਂਦਾ, ਕਦੇ ਗੱਡੀ ਦੇ ਨੀਚੇ ਵੜ ਜਾਂਦਾ ਹਨਾ, ਤਾਂ ਕਰਕੇ ਇਹਨੂੰ ਫੜਨਾ ਵੀ ਬੜਾ ਔਖਾ ਹੈਗਾ। ਹਰਮਨ ਨੇ ਤਾਂ ਲਿਆ ਕੇ ਇਹਨੂੰ ਮੇਰੇ ਗਲ ਦਾ ਹਾਰ ਬਣਾਤਾ। ਨਾ ਇਹਨੂੰ ਰੋਟੀ ਪਾਉਂਦਾ, ਨਾ ਕੋਈ ਦੁੱਧ ਪਾਉਂਦਾ, ਨਾ ਇਹਨੂੰ ਨਵਾਉਂਦਾ ਵਿਚਾਰੇ ਨੂੰ। ਫਿਰ ਵੀ ਚਲੋ ਜਾਨਵਰ ਆ ਹਨਾ, ਆਪ ਨੂੰ ਤਾਂ ਦੇਖਣਾ ਪੈਂਦਾ ਗਾ, ਬੱਚਿਆਂ ਦਾ ਸਰ ਜਾਂਦਾ। ਤੇ ਚਲੋ ਉਹਨੂੰ ਨਵਾਤਾ ਧਵਾਤਾ ਸਵੇਰੇ ਸਵੇਰੇ। ਇੱਧਰ ਮੇਰੀ ਧਰੀ ਹੋਈ ਆ ਦਾਲ, ਸਵੇਰ ਵੇਲੇ ਦੇ ਕੰਮ ਨੇ ਜਿਹੜੇ ਗਰਮੀ ਦੇ ਵਿੱਚ ਕਰਨੇ ਪੈਂਦੇ ਨੇ। ਦਾਲ ਧਰੀ ਹੋਈ ਹੈ ਮੇਰੀ, ਦੋ ਸਿੱਟੀਆਂ ਵੱਜ ਚੁੱਕੀਆਂ ਨੇ ਦਾਲ ਨੂੰ ਤੇ ਇੱਕ ਹੋਰ ਵੱਜ ਲੈਣ ਤੋਂ ਫਿਰ ਦੇਖਦੇ ਹਾਂ ਢੱਕਣ ਖੋਲ ਕੇ ਨਾ। ਹਾਏ ਗਰਮੀ ਨੇ ਤਾਂ ਅੱਜ ਨਾਨੀ ਯਾਦ ਕਰਾਈ ਪਈ ਹੈ ਸੱਚੀ। ਲੈ ਆਹ ਦੇਖੋ ਜੀ, ਮੈਂ ਕਿਹਾ ਚਲੋ ਇੱਕ ਸਿੱਟੀ ਹੋਰ ਵੱਜ ਜੇ, ਫਿਰ ਮੈਂ ਗੈਸ ਬੰਦ ਕਰ ਦੂੰਗੀ ਹਨਾ। ਤੇ ਮੈਂ ਝਾੜੂ ਪੋਚਾ ਕਰਦੀ ਹਾਂ, ਫਿਰ ਝਾੜੂ ਪੋਚਾ ਕਰਕੇ ਫਿਰ ਜਦੋਂ ਰੋਟੀ ਖਾਣੀ ਹੋਊ ਤਾਂ ਤੜਕਾ ਲਾ ਲੂੰਗੀ, ਰੋਟੀ ਵਗੈਰਾ ਬਣਾ ਲੂੰਗੀ ਜੀ ਆਪਾਂ ਹਨਾ। ਠੀਕ ਹੈ ਜੀ।
ਹਾਂਜੀ, ਤੇ ਹੁਣ ਮੈਂ ਝਾੜੂ ਵਗੈਰਾ ਲਾਉਣ ਆ ਗਈ ਸੀ। ਧੁੱਪ ਬਹੁਤ ਜ਼ਿਆਦਾ ਚੜ੍ਹ ਗਈ ਸੀ, ਕਿਉਂਕਿ ਧੁੱਪ ਆ ਜਿਹੜੀ ਚੜ੍ਹਦੀ ਆਉਂਦੀ ਆ ਆਪਣੇ ਵਿਹੜੇ ਦੇ ਵਿੱਚ ਹਨਾ, ਇੰਨੀ ਜ਼ਿਆਦਾ ਧੁੱਪ ਹੋ ਗਈ ਸੀ। ਤੇ ਅੰਦਰੋਂ ਤਾਂ ਮੈਂ ਸੰਭਰ ਲਈ ਸੀ ਸਾਰਾ ਹਨਾ। ਮੈਂ ਕਿਹਾ ਚਲੋ ਪੋਚਾ ਮੈਂ ਬਾਅਦ ਦੇ ਵਿੱਚ ਹੀ ਲਾਉਂਗੀ, ਪਹਿਲਾਂ ਸਾਰਾ ਸੰਭਰ ਹੀ ਦਿੰਦੀ ਹਾਂ। ਉਰੇ ਮੈਂ ਲੱਗ ਗਈ ਸੀ ਜੀ ਸੰਭਰਨ, ਤੇ ਥੋੜ੍ਹਾ ਜਿਹਾ ਮੈਂ ਬੋਰ ਦੇ ਝਾੜੂ ਨਾਲ ਸੰਭਰਿਆ ਸੀ, ਅੰਦਰੋਂ ਤਾਂ ਮੈਂ ਬੋਰ ਦੇ ਝਾੜੂ ਨਾਲ ਹੀ ਸੰਭਰਦੀ ਹਾਂ ਸਾਰਾ। ਤੇ ਮੈਟ ਵਗੈਰਾ ਝਾੜਦੀ ਸੀਗੀ। ਮੈਂ ਕਿਹਾ ਚਲੋ ਹਨਾ ਦਾਲ ਵਗੈਰਾ ਮੈਂ ਰੱਖੀ ਬਣ ਗਈ ਸੀ ਸ਼ਾਇਦ, ਮੈਂ ਬੰਦ ਕਰਿਆ ਸੀਗੀ ਗੈਸ ਨੂੰ। ਠੀਕ ਹੈ ਜੀ। ਦਾਲ ਬਣਾਈ ਸੀਗੀ ਆਪਾਂ ਨੇ ਜੀ, ਦਲੀ ਹੋਈ ਛੋਲ ਛੋਲਿਆਂ ਦੀ ਦਾਲ ਬਣਾਈ ਸੀਗੀ ਦਲੇ ਹੋਇਆਂ ਦੀ।
ਠੀਕ ਹੈ ਜੀ। ਤੇ ਇੱਕ ਗਰਮੀ ਇੰਨੀ, ਤਿੰਨ ਦਿਨ ਹੋ ਗਏ ਤਾਂ ਨਾ ਇੰਨੀ ਜ਼ਿਆਦਾ ਗਰਮੀ ਪੈਂਦੀ ਹੈ। ਵੈਸੇ ਗਿਆਰਾਂ ਤੇ ਬਾਰਾਂ ਤਰੀਕ ਨੂੰ ਮੀਂਹ ਦੱਸਿਆ ਹੋਇਆ, ਕਹਿੰਦੇ ਵੀ ਮੀਂਹ ਪੈਣਾ। ਵਧੀਆ ਗੱਲ ਆ ਜੇ ਮੀਂਹ ਪੈ ਜੇ ਹੈ ਨਾ, ਥੋੜ੍ਹਾ ਜਿਹਾ ਗਰਮੀ ਤੋਂ ਬਹੁਤ ਫਰਕ ਪੈ ਜਾਊਗਾ। ਤੇ ਇੱਧਰ ਜੀ ਮੈਂ ਝਾੜੂ ਆ ਜਿਹੜਾ ਬੂਰ ਵਾਲਾ ਰੱਖਣ ਲੱਗ ਗਈ ਸੀ, ਇੱਧਰ ਮੈਂ ਤਿੱਲਾਂ ਵਾਲਾ ਝਾੜੂ ਲੈਣ ਚਲੀ ਗਈ ਸੀ, ਕਿਉਂਕਿ ਉਹ ਝਾੜੂ ਸੀਗਾ ਕਾਫੀ ਵੱਡਾ ਸੀਗਾ, ਉਹਦੇ ਨਾਲ ਬਹੁਤ ਛੇਤੀ ਸੰਭਰਿਆ ਜਾਂਦਾ ਜੀ। ਇਹ ਝਾੜੂ ਆ ਜਿਹੜਾ ਮੈਂ ਸਪੈਸ਼ਲੀ ਮੰਗਵਾਇਆ ਸੀਗਾ ਹਰਮਨ ਤੋਂ, ਸ਼ੋਪ ਤੋਂ। ਮੈਂ ਕਿਹਾ ਉਹ ਝਾੜੂ ਲੈ ਕੇ ਆ, ਵੀ ਗਰਮੀ ਦੇ ਟਾਈਮ ਨਾ ਵੱਡੇ ਝਾੜੂ ਨਾਲ ਜਲਦੀ ਜਲਦੀ ਸੰਭਰਿਆ ਜਾਂਦਾ, ਕਿਉਂਕਿ ਗਰਮੀ ਨੇ ਤਾਂ ਨਾ ਬੱਸ ਕਰਾਈ ਪਈ ਅੱਜ। ਅੱਜ ਕੁਛ ਜ਼ਿਆਦਾ ਹੀ ਲੱਗਦੀ ਸੀ, ਕਿਉਂਕਿ ਜਿਹੜੇ ਟਾਈਮ ਦੇ ਵਿੱਚ ਮੈਂ ਝਾੜੂ ਪੋਚਾ ਕਰਨਾ ਸੀ ਨਾ, ਉਹ ਟਾਈਮ ਮੇਰਾ ਅੱਜ ਡੌਗੀ ਨੇ ਲਵਾਤਾ, ਉਹਨੂੰ ਮੈਂ ਨਵਾਉਣ ਲੱਗ ਗਈ, ਨਹੀਂ ਹੁਣ ਨੂੰ ਮੇਰਾ ਝਾੜੂ ਪੋਚਾ ਜਿਹੜਾ ਹੋ ਜਾਣਾ ਸੀਗਾ ਹੈ ਨਾ। ਤੇ ਜੀ ਜਿਹੜੀਆਂ ਇੱਕ ਤਿੱਲਾ ਮੈਂ ਇੰਨਾ ਕੱਸ ਕੇ ਵੀ ਬੰਨਿਆ ਸੀਗਾ ਇਹ ਝਾੜੂ, ਬਟ ਫਿਰ ਵੀ ਨਾ ਇਹਦੇ ਵਿੱਚੋਂ ਤਿੱਲਾਂ ਜੀ ਪਤਾ ਨਹੀਂ ਕਿਉਂ ਨਿਕਲ ਜਾਂਦੀਆਂ ਸੀ। ਮੈਨੂੰ ਇਹ ਹੋ ਗਿਆ, ਮੈਂ ਕਿਹਾ ਚਲੋ ਮੈਂ ਫੇਰ ਹੀ ਦੁਬਾਰੇ ਕੋਈ ਰੱਸੀ ਟੇਪਾ ਜਿਹਾ ਲੱਭ ਕੇ ਚੰਗੀ ਤਰ੍ਹਾਂ ਬੰਨ੍ਹ ਲੂੰਗੀ ਇਹਨੂੰ, ਵੀ ਹੁਣ ਮੈਂ ਸੰਭਰ ਦਿੰਦੀ ਹਾਂ ਹੈ ਨਾ। ਉਰੇ ਵੀਡੀਓ ਆਪਾਂ ਕਰ ਲਈ ਸੀਗੀ ਫਾਸਟ, ਕਿਉਂਕਿ ਨਹੀਂ ਵੀਡੀਓ ਹੈ ਜਿਹੜੀ ਲੌਂਗ ਹੋ ਜਾਣੀ ਸੀ। ਠੀਕ ਹੈ ਜੀ। ਤੇ ਮੈਂ ਜਲਦੀ ਜਲਦੀ ਸੰਭਰਤਾ ਵਿਹੜਾ। ਦੇਖੋ ਕਿੰਨੀ ਫਾਸਟ ਫਾਸਟ ਮੈਂ ਕਿੱਥੇ ਤੋਂ ਕਿੱਥੇ ਚਲੀ ਗਈ ਵਿਹੜੇ ਦੇ ਵਿੱਚ ਹੈ ਨਾ ਜੀ, ਸੰਭਰਦੇ ਸੰਭਰਦੇ ਹੈ ਨਾ। ਤੇ ਉਸ ਤੋਂ ਬਾਅਦ ਦੇ ਵਿੱਚ ਮੈਨੂੰ ਇਹ ਹੋ ਗਿਆ, ਮੈਂ ਕਿਹਾ ਜਿਹੜਾ ਉਹ ਹੈ ਨਾ ਉੱਥੇ ਡੋਗੀ ਨਵਾਇਆ ਸੀਗਾ, ਚਲੋ ਉੱਥੋਂ ਵੀ ਮੈਂ ਧੋ ਹੀ ਦਿੰਦੀ ਹਾਂ ਹੈ ਨਾ ਸਮਾਨ ਜਿਹਾ ਚੱਕ ਕੇ। ਫਿਰ ਮੈਂ ਉੱਥੋਂ ਹੀ ਧੋਣਾ ਸੀਗਾ ਅਤੇ ਬਟ ਫਿਰ ਮੈਂ ਗਲੀ ਵੀ ਸੰਭਰਨੀ ਸੀਗੀ, ਉਹ ਵੀ ਮੈਂ ਰੋਜ਼ ਮੈਂ ਸਵੇਰੇ ਇੱਕ ਵਾਰ ਸੰਭਰਦੀ ਹਾਂ, ਕਿਉਂਕਿ ਆਪਣੇ ਦਰਾਂ ਦੇ ਅੱਗੋਂ ਸੰਭਰਿਆ ਸਾਫ਼ ਸਫਾਈ ਕੀਤੀ ਸੋਹਣੀ ਲੱਗਦੀ ਆ ਹੈ ਨਾ। ਅਤੇ ਆਪਣੀ ਜਿਹੜੀ ਗਲੀ ਆ ਉਹਦੇ ਵਿੱਚ ਲੋਕੇਟ ਲੱਗ ਚੁੱਕੀ ਸੀਗੀ, ਅਤੇ ਆਪਾਂ ਨੂੰ ਚਲੋ ਚਾਅ ਜਿਹਾ ਹੀ ਹੁੰਦਾ ਜਦੋਂ ਹੈ ਨਾ ਆਪਣੀ ਗਲੀ ਦੇ ਵਿੱਚ ਸਾਹਮਣੇ ਗੇਟਾਂ ਦੇ ਸਾਹਮਣੇ ਹੈ ਨਾ ਸਫਾਈਆਂ ਸਫਾਈ ਕੀਤੀ ਹੋਵੇ, ਬਹੁਤ ਸੋਹਣਾ ਲੱਗਦਾ ਆਪ ਨੂੰ ਵੀ ਅਤੇ ਦੂਜੇ ਨੂੰ ਦੇਖਣ ਨੂੰ ਵੀ। ਅਤੇ ਮੈਂ ਸੋਚਿਆ, ਮੈਂ ਕਿਹਾ ਚਲੋ ਮੈਂ ਗਲੀ ਵੀ ਸੰਭਰ ਹੀ ਦਿੰਦੀ ਹਾਂ ਹੈ ਨਾ ਨਾਲ ਦੀ ਨਾਲ। ਅਤੇ ਆਪਾਂ ਜੀ ਗੇਟ ਖੋਲ੍ਹਿਆ ਸੀਗਾ, ਮੈਂ ਕਿਹਾ ਚਲੋ ਬਾਹਰ ਜਾ ਕੇ ਮੈਂ ਉਹ ਗਲੀ, ਕਿਉਂਕਿ ਸੰਭਰਨ ਦਾ ਜਿਹੜਾ ਕੰਮ ਆ ਜੀ ਮੇਰਾ ਟੋਟਲ ਸਾਰਾ ਹੀ ਖਤਮ ਹੋਣ ਵਾਲਾ ਸੀਗਾ। ਬਸ ਹੁਣ ਮੇਰੇ ਪੋਚੇ ਰਹਿੰਦੇ ਸੀਗੇ ਇਕੱਲੇ ਲਾਉਣ ਵਾਲੇ ਅਤੇ ਇੱਕ ਰਹਿੰਦੀ ਸੀਗੀ ਰੋਟੀ ਬਣਾਉਣ ਵਾਲੀ। ਇਹਦੇ ਬਾਅਦ ਦੇ ਵਿੱਚ ਮੈਂ ਸੋਚਿਆ, ਮੈਂ ਕਿਹਾ ਚਲੋ ਆਪਦਾ ਝਾੜੂ ਪੋਚੇ ਲਾ ਕੇ ਨਾ ਫਿਰ ਨਿੰਬੂ ਪਾਣੀ ਬਣਾਵਾਂਗੇ, ਕਿਉਂਕਿ ਜਿਹੜੇ ਹਿਸਾਬ ਨਾਲ ਗਰਮੀ ਹੈ ਨਾ, ਦੋ ਤਿੰਨ ਵਾਰ ਤਾਂ ਨਿੰਬੂ ਪਾਣੀ ਜ਼ਰੂਰ ਬਣਾਉਣਾ ਚਾਹੀਦਾ ਦਿਨ ਦੇ ਵਿੱਚ ਹੈ ਨਾ। ਬਟ ਮੈਂ ਤਾਂ ਅੱਜ ਪਹਿਲੀ ਵਾਰ ਹੀ ਬਣਾ ਰਹੀ ਹਾਂ ਨਿੰਬੂ ਪਾਣੀ ਜਿਹੜਾ, ਕਿਉਂਕਿ ਮੈਨੂੰ ਤਾਂ ਇਹ ਜ਼ਿਆਦਾ ਨਹੀਂ ਪਸੰਦ ਹੈਗਾ ਨਿੰਬੂ ਪਾਣੀ, ਬਟ ਫਿਰ ਵੀ ਚਲੋ ਗਰਮੀ ਜੇ ਕਰਕੇ ਨਾ ਘੱਟ ਮਿੱਠਾ ਜਿਹਾ ਪਾ ਕੇ ਮੈਂ ਕਿਹਾ ਚਲੋ ਬਣਾ ਲੈਂਦੇ ਹਾਂ। ਇੱਕੋ ਪੀੜੀ ਪੂੜੀਆਂ ਜਿਹੀਆਂ ਨੇ ਉਹ ਲਿਆਂਦੀਆਂ ਹੋਏ ਨੇ, ਭਾਈ ਕੀ ਨਾਮ ਲਿਖਿਆ ਹੋਇਆ, ਨਿੰਬੂ ਦੀਆਂ ਮਿਲਦੀਆਂ ਨੇ ਹੁਣ ਆਪਣਾ ਸ਼ਹਿਰ ਤੋਂ ਦੁਕਾਨ ਤੋਂ ਮਿਲ ਜਾਂਦੀਆਂ ਨੇ ਉਹ। ਉਰੇ ਜੀ ਮੈਂ ਚਲੀ ਗਈ ਸੀਗੀ ਆਪਣਾ ਗਲੀ ਸੰਭਰਨ, ਮੈਂ ਕਿਹਾ ਚਲੋ ਫਿਰ ਮੈਨੂੰ ਨਹੀਂ ਅੰਦਰੋਂ ਆਉਣਾ ਪੈਣਾ ਸੀਗਾ ਗਲੀ ਸੰਭਰਨ ਲਈ, ਫਿਰ ਮੈਂ ਕਿਹਾ ਚਲੋ ਨਾਲ ਦੀ ਨਾਲ ਮੈਂ ਕੰਮ ਨਿਬੇੜਦਾ ਇਹ ਗਲੀ ਦਾ ਵੀ ਹੈ ਨਾ। ਅਤੇ ਜੀ ਮੈਂ ਗਲੀ ਲੱਗ ਗਈ ਸੀਗੀ ਉਰੇ ਸੰਭਰਨ, ਅਤੇ ਹਵਾ ਜੀ ਚੱਲ ਪਈ ਸੀ ਸੋਹਣੀ, ਥੋੜ੍ਹਾ ਜਿਹਾ ਸੁੱਖ ਦਾ ਸਾਹ ਜਿਹਾ ਆ ਗਿਆ ਸੀ ਵੀ ਚਲੋ ਹਵਾ ਚੱਲ ਪਈ ਆ ਹੁਣ ਹੈ ਨਾ। ਹਵਾ ਚੱਲਦੀ ਤਾਂ ਹੈਗੀ ਸੀ ਬਟ ਲੱਗਦੀ ਨਹੀਂ ਸੀ, ਕਿਉਂਕਿ ਧੁੱਪ ਆ ਨਾ ਜਿਹੜੀ ਬਹੁਤ ਜ਼ਿਆਦਾ ਤੇਜ਼ ਸੀਗੀ ਧੁੱਪ, ਤਾਂ ਕਰਕੇ ਹੀ। ਚਲੋ ਜੀ ਮੈਂ ਇੱਧਰੋਂ ਗਲੀ ਸੰਭਰ ਕੇ ਆਪਣਾ ਘਰੇ ਆ ਗਈ ਸੀਗੀ ਹੈ ਨਾ। ਠੀਕ ਹੈ ਜੀ।
ਤੇ ਉੱਧਰੋਂ ਜਿੱਥੇ ਆਪਾਂ ਨੇ ਡੌਗੀ ਨਵਾਇਆ ਸੀ, ਮੈਂ ਕਿਹਾ ਚਲੋ ਉੱਥੋਂ ਵੀ ਬਾਲਟੀ ਤੇ ਪੀੜੀ ਹੈ ਜਿਹੜੀ ਚੱਕ ਕੇ ਮੈਂ ਧੋ ਦਿੰਦੀ ਹਾਂ ਹੈ ਨਾ, ਉਹਨੂੰ ਵੀ ਨਾਲ ਦੀ ਨਾਲ, ਕਿਉਂਕਿ ਜਿਹੜਾ ਤਸਲਾ ਪਾਣੀ ਦਾ ਭਰਿਆ ਪਿਆ ਸੀ, ਉਹ ਵੀ ਤਸਲਾ ਨਾ ਜਦੋਂ ਮਤਲਬ ਟੂਟੀ ਆਉਂਦੀ ਹੈ ਨਾ, ਉਹ ਭਰ ਕੇ ਰੱਖ ਦਿੰਦੇ ਹਾਂ ਵੀ ਚਲੋ ਕਈ ਵਾਰ ਦੇਖੋ ਆਹ ਜੀਵ ਜੰਤੂ ਜਿਵੇਂ ਭਰਿੰਡਾਂ ਵਗੈਰਾ ਹੋ ਗਿਆ, ਉੜਦੀ ਫਿਰੀ ਜਾਂਦੀਆਂ ਨੇ ਵਿਚਾਰੀਆਂ ਗਰਮੀ ਦੇ ਵਿੱਚ, ਇਹ ਵੀ ਬਹਿ ਕੇ ਪਾਣੀ ਪੀ ਲੈਂਦੀਆਂ ਨੇ ਹੈ ਨਾ। ਹੁਣ ਚਲੋ ਹਰ ਇੱਕ ਜੀਵ ਜੰਤੂ ਨੇ ਧਰਤੀ 'ਤੇ ਹੀ ਰਹਿਣਾ ਹੁੰਦਾ। ਅਤੇ ਹੁਣ ਮੈਂ ਉਹਨੂੰ ਡੋਲ ਕੇ ਮੈਂ ਕਿਹਾ ਚਲੋ ਡੋਲ ਦਿੰਦੀ ਹਾਂ। ਇੱਕ ਜਿਹੜਾ ਸਾਡਾ ਡੌਗੀ ਹੈ ਨਾ, ਕਿਤੇ ਵੀ ਪਾਣੀ ਪਿਆ ਦੇਖ ਲਵੇ, ਉਹਦੇ ਵਿੱਚ ਆ ਕੇ ਬਹਿ ਜਾਂਦਾ। ਉੱਥੋਂ ਵੀ ਮੈਂ ਧੋਤਾ ਸੀ ਜੀ, ਅਤੇ ਉੱਥੇ ਨਾ ਇੱਕ ਪਾਣੀ ਖੜ੍ਹ ਜਾਂਦਾ, ਤਾਂ ਕਰਕੇ ਉੱਥੇ ਥੋੜ੍ਹਾ ਜਿਹਾ ਪੈਪ ਦੇ ਵਿੱਚ ਡੰਡਾ ਜਿਹਾ ਮਾਰਨਾ ਪੈਂਦਾ। ਮੈਂ ਉਹ ਮਾਰ ਰਹੀ ਸੀ, ਮੈਂ ਕਿਹਾ ਚਲੋ ਪਾਣੀ ਲੰਘ ਜੂਗਾ ਹੈ ਨਾ, ਅਤੇ ਪਾਣੀ ਸਾਰਾ ਲੰਘ ਚੁੱਕਿਆ ਸੀਗਾ ਡੰਡਾ ਮਾਰਨ ਕਰਕੇ ਪੈਪ ਦੇ ਵਿੱਚ। ਠੀਕ ਆ ਜੀ, ਅਤੇ ਹੁਣ ਆਪਾਂ ਕਰਾਂਗੇ ਹੋਰ ਕੰਮ।
ਹਾਂਜੀ, ਤੇ ਆਪਾਂ ਨੇ ਕੰਮ ਵਗੈਰਾ ਕਰ ਲਏ ਨੇ ਹਨਾ, ਝਾੜੂ ਵੀ ਲਾਏ ਵਿਹੜੇ 'ਚ ਵੀ, ਗਲੀ 'ਚ ਵੀ, ਤੇ ਆਪਾਂ ਪੋਚੇ ਵਗੈਰਾ ਵੀ ਲਾ ਦਿੱਤੇ ਆ ਹਨਾ। ਪਹਿਲਾਂ ਮੈਂ ਪੋਚਾ ਲਾ, ਹਾਂ ਸੌਰੀ, ਝਾੜੂ ਅੰਦਰੋਂ ਹੋਰ ਵਾਲੇ ਝਾੜੂ ਨਾਲ ਲਾ ਕੇ ਨਾ ਸਾਰਾ ਮਤਲਬ ਬਾਹਰੇ ਲੈ ਜਾਂਦੀ ਆ। ਪਹਿਲਾਂ ਮੈਂ ਸਫਾਈ ਸੰਭਰਦੀ ਆ ਸਾਰਾ, ਉਦੋਂ ਬਾਅਦ ਚ ਆ ਕੇ ਅੰਦਰ ਪੋਚਾ ਲਾਉਂਦੀ ਆ। ਪਹਿਲਾਂ ਸੰਭਰ ਕੇ ਹੀ ਹੁਣ ਪੋਚਾ ਲਾ ਕੇ ਹਟੀ ਹਾਂ। ਤੇ ਦਾਲ ਵਗੈਰਾ ਆਪਣੀ ਬਣ ਗਈ, ਜਦੋਂ ਰੋਟੀ ਖਾਣੀ ਹੋਊਗੀ ਨਾ ਉਦੋਂ ਮੈਂ ਤੜਕਾ ਲਾਉਂਗੀ ਦਾਲ ਨੂੰ। ਤੇ ਜੀ ਹੁਣ ਬਣਾਉਂਦੇ ਅਸੀਂ ਨਿੰਬੂ ਪਾਣੀ ਦੋਨੇ, ਮੈਂ ਤੇ ਹਰਮਨ। ਸਵੇਰੇ ਸਵੇਰੇ ਜਦੋਂ ਇਹਦੇ ਡੈਡੀ ਗਏ ਨੇ ਹਨਾ, ਤੇ ਉਹਨਾਂ ਨੂੰ ਮੈਂ ਚਾਹ, ਹਾਂ ਸੌਰੀ, ਉਹਨਾਂ ਨੂੰ ਦੇਤੀ ਸੀ ਮੈਂ ਰੋਟੀ, ਕਿਉਂਕਿ ਬਾਹਰਲਾ ਗਰਮੀ ਦੇ ਵਿੱਚ ਮੈਨੂੰ ਐਂ ਰਹਿੰਦਾ ਵੀ ਚਲੋ ਬਾਹਰੋਂ ਨਾ ਕੁਛ ਖਾਣਾ ਹੈ ਨਾ, ਘਰੋਂ ਹੀ ਰੋਟੀ ਦੇ ਦਾਂ, ਤਾਂ ਕਰਕੇ ਮੈਂ ਘਰੋਂ ਹੀ ਰੋਟੀ ਦੇਤੀ ਸੀ ਉਹਨਾਂ ਨੂੰ। ਤੇ ਆਹ ਪਾ ਲਿਆ ਆਪਾਂ ਨੇ ਕਾਲਾ ਨੂਣ। ਇੱਕ ਆਹ ਸਿਲੰਡਰ ਦੀ ਢੋਲੀ ਹੈ ਨਾ ਜਿਹੜੀ ਉੱਧਰ ਕਰਨ ਵਾਲੀ ਹੈ, ਤਾਂ ਕਰਕੇ ਹੀ ਮੈਂ ਉਹਨਾਂ ਜਦੋਂ ਉਹਨਾਂ ਸਾਜਰੇ ਜਾਣਾ ਹੁੰਦਾ ਨਾ ਤਾਂ ਰੋਟੀ ਬਣਾ ਕੇ ਦੇ ਦਿੰਦੀ ਹੁੰਦੀ ਹਾਂ। ਠੀਕ ਹੈ ਜੀ। ਤੇ ਗਰਮੀ ਇੰਨੀ ਜ਼ਿਆਦਾ, ਤੇ ਮੈਂ ਆ ਗਈ ਅੰਦਰ, ਬਾਹਰਲੇ ਕੰਮ ਤਾਂ ਮੇਰੇ ਸਾਰੇ ਹੀ ਨਿਬੜ ਗਏ ਨੇ। ਮੈਂ ਕਿਹਾ ਚਲੋ ਹੁਣ ਬਣਾਉਂਦੇ ਹਾਂ ਹਰਮਨ ਨਿੰਬੂ ਪਾਣੀ। ਆਹ ਪੂੜੀ ਥੋੜ੍ਹੀ ਜਿਹੀ ਖੁੱਲ੍ਹੀ ਪਈ ਸੀ ਇੱਕ ਤਾਂ, ਤੇ ਰੋਟੀ ਉਦੋਂ ਬਣਾਵਾਂਗੇ ਜਦੋਂ ਖਾਣੀ ਹੋਊ ਹਨਾ। ਥੋੜ੍ਹੀ ਜਿਹੀ ਰੈਸਟ ਲੈ ਕੇ ਦਸ ਮਿੰਟ। ਗਰਮੀ ਦੇ ਵਿੱਚ ਤਾਂ ਸੱਚੀ ਬਾਹਰੇ ਬੜਾ ਔਖਾ ਹੈ, ਸਰਦੀਆਂ 'ਚ ਕੋਈ ਔਖਾ ਨਹੀਂ ਹੁੰਦਾ। ਇੱਕ ਜਿਹੜੀ ਚੜ੍ਹਦੀ ਧੁੱਪ ਆਉਂਦੀ ਹੈ ਨਾ, ਇਹਦੇ ਕਰਕੇ ਮੈਨੂੰ ਜ਼ਿਆਦਾ ਔਖਾ ਲੱਗਦਾ। ਜਦੋਂ ਹਰਮਨ ਸਕੂਲ ਜਾਂਦਾ ਹੈ ਉਦੋਂ ਤਾਂ ਮੈਂ ਚਾਰ ਵਜੇ ਉੱਠ ਖੜ੍ਹਦੀ ਹਾਂ ਹਨਾ। ਹੁਣ ਥੋੜ੍ਹਾ ਜਿਹਾ ਇਹ ਹੋ ਜਾਂਦਾ ਵੀ ਚੱਲ ਸਕੂਲ ਇਹਨੇ ਜਾਣਾ ਨਹੀਂ, ਹੁਣ ਉੱਠਦੀ ਹਾਂ ਜੀ ਮੈਂ ਪੰਜ ਵਜੇ।
ਤਾਂ ਕਰਕੇ ਮੈਨੂੰ ਧੁੱਪ ਚੜ੍ਹ ਜਾਂਦੀ ਹੈ ਪੋਚਿਆਂ ਨੂੰ, ਝਾੜੂ ਪੋਚੇ ਨੂੰ। ਬਸ ਸਾਰਿਆਂ ਤੋਂ ਪਹਿਲਾਂ ਮੈਨੂੰ ਇਹ ਹੁੰਦਾ ਵੀ ਚਲੋ ਉੱਠ ਕੇ ਚਾਹ ਪਾਣੀ ਪੀ ਕੇ ਨਹਾ ਧੋ ਕੇ ਆਪਦਾ ਹਨਾ ਵਾਹਿਗੁਰੂ ਜੀ ਦਾ ਨਾਮ ਲਿੱਤਾ ਜਾਵੇ ਤਾਂ ਚੰਗੀ ਗੱਲ ਆ। ਉਸ ਤੋਂ ਬਾਅਦ ਦੇ ਵਿੱਚ ਹੀ ਮੈਂ ਘਰ ਦਾ ਕੋਈ ਵੀ ਕੰਮ ਸ਼ੁਰੂ ਕਰਦੀ ਹਾਂ ਹਨਾ, ਫਿਰ ਮੇਰਾ ਦਿਨ ਬਹੁਤ ਵਧੀਆ ਲੰਘਦਾ, ਕਿਉਂਕਿ ਪਰਮਾਤਮਾ ਜੀ ਨੇ ਬਹੁਤ ਕੁਝ ਦਿੱਤਾ ਹੀ ਵਾਹਿਗੁਰੂ ਜੀ ਨੇ, ਉਹਨਾਂ ਤੋਂ ਬਿਨਾਂ ਤਾਂ ਆਪਾਂ ਕਾਸੇ ਜੋਗਰੇ ਵੀ ਨਹੀਂ ਹੈਗੇ ਹਨਾ। ਤੇ ਕੱਲ੍ਹ ਨਾ ਮੈਂ ਸੋਚ ਕੇ ਹੀ ਉਹ ਕਰਿਆ ਸੀ, ਮੈਂ ਕਿਹਾ ਕੱਲ੍ਹ ਨੂੰ ਮੈਂ ਡਿਪਟੀ ਨਵਾਉਣਾ ਹੀ ਨਵਾਉਣਾ ਡੌਗੀ ਨੂੰ। ਵਿਚਾਰਾ ਗਰਮੀ ਦੇ ਵਿੱਚ ਇੰਨਾ ਔਖਾ, ਹਰਮਨ ਤਾਂ ਉਹਦਾ ਨਾਂ ਲੈਂਦਾ ਹੀ ਨਹੀਂ ਹੈਗਾ। ਤੇ ਆ ਕੇ ਹਜੇ ਡਿਊਟੀ ਰਹਿੰਦੀ ਹੈ, ਬੋਤਲਾਂ ਨੂੰ ਭਰ ਕੇ ਧਰੂੰਗੀ ਹਨਾ। ਦਸ ਮਿੰਟਾਂ ਤੱਕ ਹੀ ਆਊਂ ਹੁਣ ਰਸੋਈ ਦੇ ਵਿੱਚ ਤਾਂ। ਪਹਿਲਾਂ ਤਾਂ ਮੈਂ ਪਾਣੀ ਵਗੈਰਾ ਪੀਂਦੀ ਹਾਂ ਆਰਾਮ ਨਾਲ। ਪਲੀਜ਼ ਤੁਸੀਂ ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਇੰਨੀ ਗਰਮੀ ਗਰਮੀ ਦੇ ਵਿੱਚ ਕੰਮ ਕਰਦੇ ਕਰਦੇ ਨਾ ਵੀਡੀਓ ਵਲੌਗ ਬਣਾਉਣਾ ਵੀ ਬੜਾ ਔਖਾ ਹੈ। ਤੇ ਸਾਰੇ ਭੈਣ ਭਾਈਆਂ ਦੀ ਸਪੋਰਟ ਜ਼ਰੂਰੀ ਚਾਹੀਦੀ ਹੈ ਆਪਾਂ ਨੂੰ, ਫਿਰ ਆਪਣਾ ਜਿਹੜਾ ਵਾਚ ਟਾਈਮ ਹੈ ਜਲਦੀ ਜਲਦੀ ਪੂਰਾ ਹੋ ਜਾਊਗਾ ਜੀ। ਤੇ ਅੱਜ ਦਾ ਆਪਣਾ ਇੰਨਾ ਕੁ ਵਲੌਗ ਸੀਗਾ ਜੀ। ਤੁਸੀਂ ਇਹ ਵਲੌਗ ਵਲੌਗ ਦੇ ਤੁਸੀਂ ਇਹ ਵਲੌਗ ਦੇ ਨਾਲ ਕਰੋ ਜੀ ਇੰਜੋਏ। ਆਉਣੀ ਆ ਪੁੱਤ, ਤੇ ਆਪਾਂ ਕੱਲ ਨੂੰ ਨਵੇਂ ਵਲੌਗ ਨਾਲ ਮਿਲਾਂਗੇ ਜੀ। ਉਹਨਾਂ ਟਾਈਮ ਲਈ ਓਕੇ ਜੀ, ਬਾਏ।